ਤੁਸੀਂ ਦੋ ਫੋਨ ਲੈ ਲਏ ਯਾਰ, ਮੇਰਾ ਵੀ ਦਿਲ ਖੁਸ਼ ਕਰਤਾ, ਮੈਨੂੰ ਵੀ ਪੈਸੇ ਬਣਦੇ ਨੇ ਇਹ 'ਚ। ਜੈ ਮਾਤਾ ਦੀ ਦੋਸਤੋ, ਲੈਣਾ ਸੀ ਇੱਕ ਫੋਨ, ਲੈ ਲਏ ਦੋ। ਕਹਿੰਦੇ ਤੁਹਾਡੀ ਡੀਲਿੰਗ ਬਹੁਤ ਵਧੀਆ। ਅੰਜ਼ਰ ਜ਼ੁਬੈਰੀ ਔਰ ਅਜੇ ਠਾਕੁਰ, ਬਹੁਤ ਵਧੀਆ, ਨਾਈਸ, ਬਹੁਤ ਵਧੀਆ ਸੁਭਾਅ ਦੋਨਾਂ ਵੀਰਾਂ ਦਾ। ਇਹਨਾਂ ਨੇ ਇੱਕ ਲਿਆ ਜੀ V forty E, ਦੂਸਰਾ ਲਿਆ Y ਤਿੰਨ ਸੌ। Vivo ਦੇ ਦੋਨੋਂ ਫੋਨ, Vivo ਦੇ ਫੈਨ, ਜਿਵੇਂ ਕਹਿੰਦੇ ਨਹੀਂ ਹੁੰਦੇ ਪੱਕੇ ਭਗਤ, ਉਹ ਕੰਮ ਕੀਤਾ ਜੀ ਇਹਨਾਂ ਨੇ। ਮਲੇਰਕੋਟਲੇ ਤੋਂ ਆਏ ਨੇ ਸਪੈਸ਼ਲ ਦੀਪਕ ਟੈਲੀਕਾਮ ਤੇ। ਬਹੁਤ ਵਧੀਆ ਲੱਗਦਾ ਜਦੋਂ ਕਸਟਮਰ ਇੰਨੀ ਦੂਰੋਂ ਦੂਰੋਂ ਆਉਂਦੇ ਨੇ, ਬਹੁਤ ਦਿਲ ਨੂੰ ਸਕੂਨ। Thank you Anzar, thank you Ajay ji, thank you so much. ਕੀ ਕਹਿਣਾ ਚਾਹੋਗੇ?
ਸਰ, ਤੁਹਾਡੀ ਡੀਲਿੰਗ ਬਹੁਤ ਵਧੀਆ ਲੱਗੀ। ਲੈਣ ਤਾਂ ਅਸੀਂ ਇੱਕ ਫੋਨ ਹੀ ਆਏ ਤੇ ਤੇ ਬਟ ਤੁਹਾਡੇ ਪਿਆਰ ਮੁਹੱਬਤ ਦੇ ਨਾਲ ਦੋ ਫੋਨ ਲੈ ਗਏ ਸੀ।
ਕੀ ਬਾਤ ਹੈ, ਮੁਹੱਬਤ।
ਮੁਹੱਬਤ ਹੈ ਤੁਹਾਡੇ ਨਾਲ।
ਕੀ ਬਾਤ ਹੈ, ਹਾਂਜੀ।
ਤੁਹਾਡੇ ਕੋਲ ਆ ਕੇ ਦਿਲ ਖੁਸ਼ ਹੋ ਗਿਆ ਜੀ ਉਰੇ।
ਕੀ ਬਾਤ ਹੈ।
ਬਸ ਪਿਆਰ ਆਈ।
ਤੁਸੀਂ ਦੋ ਫੋਨ ਲੈ ਲਏ ਯਾਰ, ਮੇਰਾ ਵੀ ਦਿਲ ਖੁਸ਼ ਕਰਤਾ, ਮੈਨੂੰ ਵੀ ਪੈਸੇ ਬਣਦੇ ਨੇ ਇਹ ਚੋਂ।
ਹਾਂਜੀ ਹਾਂਜੀ, ਤੁਹਾਡਾ ਪਿਆਰ ਚਾਹੀਦਾ ਆਪਾਂ ਨੂੰ ਵੀ, ਜਨਤਾ ਤਾਂ ਆਈ ਜਾਊਗੀ ਆਪਣੇ ਕੋਲ।
ਕੀ ਬਾਤ ਹੈ, ਕੀ ਬਾਤ ਹੈ। Thank you so much ਦੋਨੇ ਭਰਾਵਾਂ ਦਾ thank you.
Okay ਜੀ।
ਜੈ ਮਾਤਾ ਦੀ ਜੀ, ਜੈ ਮਾਤਾ ਦੀ।